ਸਰਕਾਰ ਨੂੰ ਵਿਰੋਧੀ ਧਿਰ ਉਸ ਦੇ ਕੰਮਾਂ ਲਈ ਕੋਸੇ ਤਾਂ ਠੀਕ ਲੱਗਦਾ, ਪਰ ਜੇ ਆਪਣੀ ਹੀ ਪਾਰਟੀ ਦੇ ਨੇਤਾ ਸੱਤਾ ਧਿਰ ਨੂੰ ਕੋਸਣ ਲੱਗ ਜਾਣ ਤਾਂ ਫਿਰ ਗੱਲ ਕੁਝ ਹਜ਼ਮ ਨਹੀਂ ਹੁੰਦੀ। ਤੇ ਅੱਜ ਅੰਮ੍ਰਿਤਸਰ ਵਿੱਚ ਪੰਜਾਬ ਪ੍ਰਦੇਸ਼ Congress ਕਮੇਟੀ ਦੇ ਸਾਬਕਾ ਸਕੱਤਰ Mandeep Singh Manna ਨੇ ਪ੍ਰੈਸ ਮਿਲਣੀ ਕਰ ਨਵਜੋਤ ਸਿੱਧੂ ਨੂੰ ਨਿਸ਼ਾਨੇ ਤੇ ਲਿਆ ਤੇ ਕਿਹਾ ਕਿ ਅਧਿਕਾਰੀਆਂ ਨੂੰ ਸਸਪੈਂਡ ਕਰਨ ਨਾਲ ਕੁਝ ਨਹੀਂ ਹੋਣਾ, ਸਗੋਂ ਉਹਨਾਂ ਦੇ ਮੁਖੀ ਅਨਿਲ ਜੋਸ਼ੀ ਨੂੰ ਕਦੋਂ ਫੜਿਆ ਜਾਵੇਗਾ, Navjot Singh Sidhu ਇਸ ਗੱਲ ਦਾ ਜਵਾਬ ਦੇਣ। ਤੇ ਉਹਨਾਂ ਇਹ ਵੀ ਕਿਹਾ ਕਿ ਬਾਦਲਾਂ ਦੇ ਮਗਰ ਪੈਣ ਨਾਲ ਕੁਝ ਹਾਸਲ ਨਹੀਂ ਹੋਣਾ, ਸਗੋਂ ਕਰਪਸ਼ਨ ਨੂੰ ਜੜ ਤੋਂ ਉਖੇੜਨਾ ਪੈਣਾ ਹੈ।
ਜੋ ਪਿਛਲੀ ਸਰਕਾਰ 'ਚ ਜੋ ਜੋਸ਼ੀ ਵੇਲੇ ਲੋਕਲ ਬਾਡੀ ਡਿਪਾਰਟਮੈਂਟ ਦੇ ਵਿੱਚ ਘਪਲੇ ਹੋ ਰਹੇ ਸੀਗੇ, ਇਲੀਗਲ ਬਿਲਡਿੰਗਸ ਬਣ ਰਹੀਆਂ ਸੀਗੀਆਂ, ਉਹਨਾਂ ਦਾ ਕੰਮ ਅੱਜ ਵੀ ਉਤਰਾ ਹੀ ਚੱਲ ਰਿਹਾ। ਕਾਗਜ਼ਾਂ 'ਚ ਉਹਨਾਂ ਨੂੰ ਨੋਟਿਸ ਕਰ ਦਿੱਤੇ ਜਾਂਦੇ ਨੇ, ਕਾਗਜ਼ਾਂ 'ਚ ਉਹਨਾਂ ਨੂੰ ਬੰਦ ਕਰ ਦਿੱਤਾ ਜਾਂਦਾ ਹੈ ਔਰ ਕੰਮ ਉਹ ਲਗਾਤਾਰ ਐਡਾ ਉਸੇ ਤਰੀਕੇ ਚਲਾ ਰਹੇ ਨੇ। ਮੈਂ ਲੋਕਲ ਬਾਡੀ ਡਿਪਾਰਟਮੈਂਟ ਦੇ ਮੰਤਰੀ ਕੋਲੋਂ ਇਹ ਪੁੱਛਣਾ ਚਾਹੁੰਦਾ ਕਿ ਗੱਲਾਂ ਤੇ ਆਪਾਂ ਕਰਦੇ ਹਾਂ, ਬਾਦਲ ਫੜ ਕੇ ਅੰਦਰ ਦੇ ਦਾਂਗੇ, ਬਾਦਲ ਖਾ ਗਏ, ਬਾਦਲ ਖਾ ਗਏ, ਤੇ ਕਾਬੂ ਆਪਣੇ ਕੋਲ ਲੈਂਡ ਮਾਫੀਆ ਵੀ ਨਹੀਂ ਆਉਣ ਡਿਆ, ਤੇ ਕਿੱਦਾਂ ਗੱਲ ਬਣੂਗੀ? ਇਹ ਸ਼ਹਿਰ ਦਾ ਪੈਸਾ ਜਿਹੜਾ ਰਿਕਵਰ ਹੋ ਕੇ ਕਿੱਦਾਂ ਆਊਗਾ? ਡੇਢ ਸਾਲ ਪਹਿਲਾਂ ਅਸੀਂ ਇੱਕ ਘਪਲਾ ਕੱਢਿਆ ਸੀ ਆ, ਰਣਜੀਤ ਐਵਨਿਊ ਦੇ ਵਿੱਚ ਦੋ ਹੋਟਲ ਬਣ ਰਹੇ ਨੇ, ਇੱਕ ਸੋਲਾਂ ਸਤਾਰਾਂ ਅਠਾਰਾਂ ਨੰਬਰ ਪਲਾਟ ਹੈ, ਇੱਕ ਇੱਕ ਸੌ ਪੈਂਤੀ ਛੱਤੀ ਨੰਬਰ ਪਲਾਟ ਹੈ, ਜਿਹ 'ਚ ਜੋਸ਼ੀ ਮਤਲਬ ਗੈਰ ਕਾਨੂੰਨੀ ਤੌ- ਤਰੀਕੇ ਦੇ ਵਿੱਚ ਭਾਈਵਾਲ ਹੈ ਔਰ ਇੱਕੋ ਹੀ ਬੰਦਾ ਠੇਕੇ ਲੈਂਦਾ ਸਾਰੇ ਇਹਨਾਂ ਨੂੰ ਬਣਾਉਣ ਲਈ। ਉਸ ਆਰਕੀਟੈਕਟ ਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ। ਔਰ ਅੱਜ ਮੈਂ ਇੱਥੇ ਇੱਕ ਚਿੱਠੀ ਜਾਰੀ ਕੀਤੀ ਹੈ ਜਿਸ 'ਚ ਟਰਸਟ ਨੇ ਜਵਾਬ ਦਿੱਤਾ ਕਿ ਇੰਨੀ ਤਰੀਕ ਨੂੰ ਪੰਜੀ ਪੰਜ ਦੋ ਹਜ਼ਾਰ ਸਤਾਰਾਂ ਨੂੰ ਚਿੱਠੀ ਲਿਖ ਕੇ ਇਹਨਾਂ ਚੰਡੀਗੜ੍ਹ ਰਿਪੋਰਟ ਕੀਤੀ ਹੈ ਕਿ ਇਹ ਹੋਟਲ ਦਾ ਕੰਮ ਬਿਲਕੁਲ ਬੰਦ ਹੈ, ਇਹਦੀਆਂ ਫੋਟੋਆਂ ਨਾਲ ਨੱਥੀ ਨੇ। ਮੈਂ ਦੋ ਦਿਨ ਪਹਿਲਾਂ ਫੋਟੋਆਂ ਖਿੱਚੀਆਂ ਨੇ ਔਰ ਹੱਥ 'ਚ ਅਖਬਾਰ ਫੜ ਕੇ ਖਿੱਚੀਆਂ ਨੇ ਉਸ ਤਰੀਕ ਦੀ ਵੀ ਲਓ ਅੱਜ ਕੰਮ ਚੱਲਣ ਡਿਆ। ਲੋਕਾਂ ਦੀਆਂ ਅੱਖਾਂ 'ਚ ਘੱਟਾ ਕਿਉਂ ਪਾਉਂਦੇ ਜੇ? ਇਮਾਨਦਾਰ ਹੋ ਤੇ ਆਪਣੀ ਇਮਾਨਦਾਰੀ ਵਿਖਾਓ, ਕੇਵਲ ਗੱਲਾਂ ਨਾਲ ਗੱਲ ਨਹੀਂ ਬਣਨੀ। ਇਹ ਮੁੱਦਾ ਹੈ ਅੱਜ ਦਾ। ਮੈਂ ਹਰ ਦਸ ਦਿਨ ਪਿੱਛੋਂ, ਪੰਦਰਾਂ ਦਿਨ ਪਿੱਛੋਂ ਇੱਕ ਘਪਲਾ ਕੱਢਾਂਗਾ ਲੋਕਲ ਬਾਡੀ ਡਿਪਾਰਟਮੈਂਟ ਦਾ, ਚਾਹੇ ਉਹ ਕਿਸੇ ਕਾਂਗਰਸੀ ਦਾ ਹੋਵੇ, ਚਾਹੇ ਉਹ ਭਾਜਪਾ ਦਾ ਹੋਵੇ, ਚਾਹੇ Akali Dal ਦਾ ਹੋਵੇ, ਚਾਹੇ ਮੇਰੇ ਸਕੇ ਭੈਣ ਭਰਾਵਾਂ ਦਾ ਹੋਵੇ। ਤੁਸੀਂ ਆਪਣੀ ਇਮਾਨਦਾਰੀ ਵਿਖਾਉਂਦੇ ਹੋਏ ਉਹਦੇ ਖਿਲਾਫ ਕਾਰਵਾਈ ਕਰਨੀ ਆ ਔਰ ਆਪਣੇ ਮਹਿਕਮੇ ਦਾ ਪੈਸਾ ਰਿਕਵਰ ਕਰਕੇ ਲੋਕਾਂ ਦੇ ਉੱਤੇ ਲਾਉਣਾ।